ਉਹਨਾਂ ਤੋਂ ਵੱਧ ਕਸੂਰਵਾਰ ਲੋਕ ਮੈਂ ਕਿਹੜੇ ਗਿਣੂੰਗਾ ਜਿਹੜੇ ਆਪਣੀਆਂ ਧੀਆਂ ਨੂੰ ਲੈ ਲੈ ਕੇ ਇਹਨਾਂ ਦੇ ਡੇਰੇ ਦੇ ਵਿੱਚ ਜਾਂਦੇ ਆ। ਕਹਿੰਦੇ ਕੀ ਭਗਤੀ ਦਾ ਘਰ ਹੈ। ਤੇ ਹੁਣ ਤੇ ਗੱਲਾਂ ਜੱਗ ਜ਼ਾਹਰ ਹੋ ਗਈਆਂ ਨੇ ਕਿ ਅੱਠਾਂ ਅੱਠਾਂ ਸਾਲਾਂ ਦੇ ਬੱਚਿਆਂ ਦੇ ਨਾਲ ਇਹ ਸਾਧ ਕਿਹੜੀ ਭਗਤੀ ਕਰਦੇ ਭੋਰਿਆਂ 'ਚ। ਹੁਣ ਤੇ ਜੱਗ ਜ਼ਾਹਰ ਹੋ ਗਈ। ਕੀ ਇਹਨਾਂ ਨੂੰ ਅਜੇ ਵੀ ਸੰਤ ਆਖੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮਨਦੀਪ ਸਿੰਘ ਤੁੜ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਵਿਚਾਰ ਕਰਾਂਗੇ ਜਿਹੜੇ ਸਾਡੇ ਪੰਜਾਬ ਦੇ ਵਿੱਚ ਵੰਨ ਸਵੰਨੇ ਡੇਰੇ ਖੁੱਲ ਚੁੱਕੇ ਆ, ਵੰਨ ਸਵੰਨੇ ਠਾਠ, ਜਿਹੜੇ ਕੇਵਲ ਗੁਰੂ ਨਾਨਕ ਦੇ ਘਰ ਦੇ, ਜਿਨ੍ਹਾਂ ਨੇ ਸ਼ਰੀਕ ਬਣ ਕੇ ਵਿਖਾਇਆ। ਲੋਕਾਂ ਦੇ ਮਨ ਦੇ ਵਿੱਚ ਸਵਾਲ ਆਉਂਦਾ ਵੀ ਗੁਰਦੁਆਰੇ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਆ ਉੱਥੇ। ਤੇ ਮੈਂ ਬੇਨਤੀ ਕਰਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਕੇਵਲ ਚੋਗਾ ਪਾਉਣ ਲਈ ਰੱਖੇ ਆ, ਤਾਂ ਜੋ ਲੋਕਾਂ ਨੂੰ ਇਹ ਲੱਗੇ ਕਿ ਸਾਡੇ ਡੇਰਿਆਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਹੋ ਰਿਹਾ। ਪਰ ਅੰਦਰ ਹੀ ਅੰਦਰ ਕਿੰਨੇ ਐਸੇ ਸਾਧ, ਬਾਬੇ ਕਹਿਣ ਨੂੰ ਵੀ ਜੀ ਨਹੀਂ ਕਰਦਾ, ਕਿੰਨੇ ਐਸੇ ਬਾਬੇ ਭੋਰਿਆਂ ਦੇ ਵਿੱਚ ਇਹਨਾਂ ਦੇ ਫੜੇ ਗਏ। ਵਾਰ-ਵਾਰ ਮੇਰਾ ਵੀ ਦਿਲ ਨਹੀਂ ਕਰਦਾ ਕਿ ਮੈਂ ਵੀ ਵਾਰ-ਵਾਰ ਇਹਨਾਂ ਦੇ ਬਾਰੇ ਬੋਲਾਂ, ਵਾਰ-ਵਾਰ ਵੀਡੀਓ ਪਾਵਾਂ, ਮੇਰਾ ਵੀ ਦਿਲ ਨਹੀਂ ਕਰਦਾ। ਇੱਕ ਮੈਂ ਬੇਨਤੀ ਕਰਾਂ ਕਿ ਪਹਿਲਾਂ ਮੈਂ ਭਾਈ ਸਰਬਜੀਤ ਸਿੰਘ ਧੂੰਦਾ, ਮੇਰੇ ਉਸਤਾਦ ਜੀ ਨੇ, ਉਹਨਾਂ ਨੂੰ ਮੈਂ ਦੋ ਚਾਰ ਵਾਰੀ ਪਰਸਨਲ ਮਿਲਿਆ ਵਾਂ। ਮਿਲ ਕੇ ਉਹਨਾਂ ਨੂੰ ਮੈਂ ਇਹੀ ਗੱਲ ਕਹੀ ਸੀ ਕਿ ਭਾਈ ਸਾਹਿਬ ਜੀ, ਇੱਦਾਂ ਨਾ ਕਿਸੇ ਦੇ ਬਾਰੇ ਨਿੰਦਿਆ ਨਾ ਕਰਿਆ ਕਰੋ। ਤੇ ਉਦੋਂ ਮੈਂ ਇਹਨਾਂ ਨੂੰ ਸੱਚੀ ਸੰਤ ਸਮਝਦਾ ਵੀ ਹਾਂ, ਹਾਲਾਂਕਿ ਡੇਰੇ ਤੇ ਮੈਂ ਕਦੀ ਨਹੀਂ ਗਿਆ, ਪਰ ਇਹਨਾਂ ਨੂੰ ਮੈਂ ਸੰਤ ਸਮਝਦਾ ਵੀ ਹਾਂ। ਪਰ ਜਦੋਂ ਇਹੋ ਜਿਹੀਆਂ ਵੀਡੀਓ ਵਾਇਰਲ ਹੋ ਕੇ ਆ ਰਹੀਆਂ ਇਹਨਾਂ ਦੀਆਂ, ਤੇ ਹੁਣ ਮੈਂ ਬਿਲਕੁਲ ਭਾਈ ਸਰਬਜੀਤ ਸਿੰਘ ਧੂੰਦੇ ਨੂੰ ਵੀ ਹੁਣ ਮੈਂ ਬਿਲਕੁਲ ਕਹਿੰਦਾ ਵਾਂ ਕਿ ਧੂੰਦਾ ਸਾਹਿਬ ਬਿਲਕੁਲ ਸੱਚ ਬੋਲਦੇ ਸੀ ਕਿ ਇਹ ਗੁਰਬਾਣੀ ਦੇ ਨਾਂ ਦੇ ਹੇਠ ਲੋਕਾਂ ਨੂੰ ਠੱਗ ਰਹੇ ਆ। ਇੱਥੇ ਹੀ ਭਗਤ ਕਬੀਰ ਸਾਹਿਬ ਦਾ ਇੱਕ ਬਾਣੀ ਦਾ ਵਾਕ ਆ, ਮੈਂ ਅੱਗੇ ਵੀ ਸੁਣਾਇਆ ਸੀ। ਗੱਜ ਸਾਢੇ ਤੈਂ ਤੇ ਧੋਤੀਆਂ, ਤੇਰੇ ਪਾਇਨ ਤੱਗ, ਗਲੀ ਜਿੰਨਾ ਜਪ ਮਾਲੀਆਂ, ਲੋਟੇ ਹੱਥ ਨੇ ਬੱਗ, ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਹੁਣ ਭਗਤ ਕਬੀਰ ਸਾਹਿਬ ਲਿਖਦੇ ਗੱਜ ਸਾਢੇ ਤੈਂ ਤੇ ਧੋਤੀਆਂ, ਉਹੀ ਭਗਤ ਕਬੀਰ ਸਾਹਿਬ ਜੀ ਅੱਜ ਬਾਣੀ ਉਚਾਰਦੇ, ਉਹ ਧੋਤੀਆਂ ਨੇ ਕਹਿੰਦੇ, ਉਹ ਕਛਹਿਰੇ ਕਹਿੰਦੇ ਅੱਜ। ਜਿੱਥੇ ਕਿਹਾ ਤੇਰੇ ਪਾਇਣ ਤੱਗ, ਉਹ ਤੱਗ ਦੀ ਗੱਲ ਉਦੋਂ ਉਹਨਾਂ ਨੇ ਤੱਗ ਦੀ ਗੱਲ ਕੀਤੀ, ਜਨੇਊ ਦੀ ਗੱਲ ਕੀਤੀ, ਪਰ ਅੱਜ ਉਹ ਬਾਣੀ ਅੱਜ ਉਚਾਰਦੇ, ਅੱਜ ਉਹ ਤੱਗ ਨਾ ਕਹਿੰਦੇ, ਅੱਜ ਉਤੋਂ ਦੀ ਲੰਮੇ ਲੰਮੇ ਗਾਤਰੇ ਕਹਿੰਦੇ। ਗਲੀ ਜਿੰਨਾ ਜਪ ਮਾਲੀਆਂ, ਲੋਟੇ ਹੱਥ ਨੇ ਬੱਗ। ਤੇ ਕਿੰਨਿਆਂ ਨੇ ਮਾਲਾ ਪਾਈਆਂ ਵਾ, ਕਿੰਨੇ ਸਾਧ ਆਪਣੇ ਕੋਲ ਲੋਟੇ ਰੱਖਦੇ ਆ, ਗੜਵਈ ਰੱਖਦੇ ਆ। ਓਏ ਹਰ ਕੇ ਸੰਤ ਨਾ ਆਖੀਏ ਵੀ ਇਹਨਾਂ ਨੂੰ ਸਾਧਾਂ ਨੂੰ, ਭੁੱਖਿਆਂ ਨੰਗਿਆਂ ਨੂੰ, ਮਲੰਗਾਂ ਨੂੰ ਹਰੀ ਦੇ ਸੰਤ ਨਾ ਆਖੋ, ਹਰ ਕੇ ਸੰਤ ਨਾ ਆਖੀਏ। ਇਹ ਕੀ ਨੇ? ਬਨਾਰਸ ਕੇ ਠੱਗ। ਇੰਨੀ ਪੰਕਤੀ ਜੇਕਰ ਕਿਸੇ ਪ੍ਰਚਾਰਕ ਨੇ ਸੁਣਾਤੀ, ਇੰਨੀ ਪੰਕਤੀ ਕਿਸੇ ਨੇ ਪੜ੍ਹਤੀ, ਤੇ ਸਾਧਾਂ ਨੇ ਕੀ ਕਹਿਣਾ ਵਾ ਕਿ ਇਹਨਾਂ ਨੇ ਸੰਤਾਂ ਦੀ ਨਿੰਦਿਆ ਕਰਤੀ ਜੀ, ਇਹਨਾਂ ਨੇ ਮਹਾਂਪੁਰਸ਼ਾਂ ਨੂੰ ਮਾੜਾ ਕਹਿ ਤਾ ਜੀ। ਤੇ ਬਾਬਾ ਕਬੀਰ ਜੀ ਕਹਿੰਦੇ ਵੀ ਐਸੇ ਸੰਤ ਨਾ ਮੋਕੋ ਭਾਵੇਂ, ਇਹੋ ਜਿਹੇ ਸੰਤ ਨਹੀਂ ਸਾਨੂੰ ਭਾਉਂਦੇ। ਡਾਲਾ ਸਿਉ ਪੇਡਾਂ ਗਟਕਾਵੇਂ, ਜਿਹੜੇ ਟਾਹਣੀਆਂ ਨਹੀਂ ਖਾਂਦੇ, ਪੂਰਾ ਦਾ ਪੂਰਾ ਰੁੱਖ ਹੀ ਖਾ ਜਾਂਦੇ ਆ। ਸਗੋਂ ਪਰਿਵਾਰ ਦਾ ਇੱਕ ਜੀਅ ਨਹੀਂ ਖਾਂਦੇ, ਸਗੋਂ ਪੂਰਾ ਦਾ ਪੂਰਾ ਟੱਬਰ ਹੀ ਹੜੱਪ ਕਰ ਜਾਂਦੇ ਆ। ਤੇ ਕਈਆਂ ਦੇ ਟੱਬਰ ਇਹ ਸਾਧ ਹੜੱਪ ਕਰ ਵੀ ਗਏ। ਜਿਹੜੇ ਪਿਓ ਆਪਣੀਆਂ ਧੀਆਂ ਲੈ ਕੇ, ਆਪਣੀਆਂ ਬੱਚੀਆਂ ਲੈ ਕੇ, ਭੈਣਾਂ ਲੈ ਕੇ, ਘਰ ਵਾਲੀਆਂ ਲੈ ਕੇ ਇਹਨਾਂ ਦੇ ਠਾਠ ਡੇਰਿਆਂ ਤੇ ਜਾਂਦੇ ਸੀ, ਉਹਨਾਂ ਲੋਕਾਂ ਨੂੰ ਜਦੋਂ ਇਹਨਾਂ ਸਾਧਾਂ ਦੀ ਅਸਲੀਅਤ ਪਤਾ ਲੱਗੀ ਤੇ ਬਾਬਿਆਂ ਨੇ ਇਹ ਸੋਚਿਆ ਕਿ ਕਿਤੇ ਸਾਡੀ ਅਸਲੀਅਤ ਇਹਨਾਂ ਲੋਕਾਂ ਨੂੰ ਪਤਾ ਲੱਗ ਗਈ ਆ, ਕਿਤੇ ਇਹ ਅਸਲੀਅਤ ਸਾਡੀ ਦੁਨੀਆ ਦੇ ਵਿੱਚ ਨਾ ਜੱਗ ਜ਼ਾਹਰ ਹੋ ਜੇ। ਤੇ ਉਹਨਾਂ ਬਾਬਿਆਂ ਨੇ ਸਭ ਤੋਂ ਪਹਿਲਾਂ ਬੱਚੀਆਂ ਵੀ ਮਰਵਾਤੀਆਂ ਤੇ ਪਿਓ ਵੀ ਮਰਵਾਤੇ, ਕਤਲ ਕਰਾਤੇ। ਤੇ ਭਗਤ ਕਬੀਰ ਸਾਹਿਬ ਦਾ ਵਾਕ ਆ ਗਿਆ ਨਾ ਉਹੀ ਵੀ ਡਾਲਾ ਸਿਉ ਭੇਡਾਂ ਗੜਕਾਵੇਂ, ਗੜਕਾ ਗਏ ਨਾ। ਫਿਰ ਕਹਿੰਦੇ ਕੀ ਭਗਤੀ ਦਾ ਘਰ। ਤੇ ਹੁਣ ਤੇ ਗੱਲਾਂ ਜੱਗ ਜ਼ਾਹਰ ਹੋ ਗਈਆਂ ਤੇ ਅੱਠਾਂ ਅੱਠਾਂ ਸਾਲਾਂ ਦੇ ਬੱਚਿਆਂ ਦੇ ਨਾਲ ਇਹ ਸਾਧ ਕਿਹੜੀ ਭਗਤੀ ਕਰਦੇ ਭੋਰਿਆਂ 'ਚ। ਹੁਣ ਤੇ ਜੱਗ ਜ਼ਾਹਰ ਹੋ ਗਈਆਂ ਗੱਲਾਂ। ਤੁਹਾਨੂੰ ਪਤਾ ਹੋਵੇ ਕਿ ਬਾਬੇ ਬਾਰੇ ਮੈਂ ਪਿੱਛੇ ਜਿਹੇ ਬੋਲਿਆ ਸੀ, ਅਜੇ ਕੱਲ੍ਹ ਪਰਸੋਂ ਦੀ ਗੱਲ ਆ, ਮੈਂ ਵੀਡੀਓ ਪਾਈ ਸੀ ਉਹ ਬਾਬੇ ਬਾਰੇ। ਉਹ ਬਾਬਾ ਕੀ ਕਹਿ ਰਿਹਾ ਸੀ? ਆਂਦਾ ਮੇਰੀ ਸੱਠ ਸਾਲ ਦੀ ਉਮਰ ਹੋ ਗਈ, ਸੱਠ ਸਾਲ ਦੀ ਉਮਰ ਦੇ ਵਿੱਚ ਆਂਦਾ ਰਾਤੀ ਮੈਂ ਸੁੱਤਾ, ਆਂਦਾ ਮੈਨੂੰ ਸੁਪਨਾ ਆਇਆ, ਆਂਦਾ ਸੁਪਨੇ 'ਚ ਮੇਰਾ ਵਿਆਹ ਹੋ ਗਿਆ। ਮੈਂ ਹੱਥ ਜੋੜ ਕੇ ਬੇਨਤੀ ਕਰਾਂ ਜੀ, ਸੁਪਨਾ ਹਮੇਸ਼ਾ ਉਸ ਚੀਜ਼ ਦਾ ਆਉਂਦਾ ਵਾ ਜਿਹੜੀ ਗੱਲ ਬੰਦਾ ਸਾਰੀ ਦਿਹਾੜੀ ਸੋਚਦਾ ਰਿਹਾ ਹੋਵੇ। ਇਹਦਾ ਮਤਲਬ ਇਹ ਆ ਕਿ ਸੰਤ ਮਹਾਂਪੁਰਸ਼ ਆਪਣੇ ਆਪ ਨੂੰ ਬਾਬੇ ਅਖਵਾਉਣ ਵਾਲੇ, ਆਪਣੇ ਆਪ ਨੂੰ ਸੰਤ ਅਖਵਾਉਣ ਵਾਲੇ ਸਾਰੀ ਦਿਹਾੜੀ ਲੋਕਾਂ ਦੀਆਂ ਧੀਆਂ ਭੈਣਾਂ ਵੱਲ ਮਾੜੀ ਨਿਗਾਹ ਨਾਲ ਵੇਂਹਦੇ ਹੋਣਗੇ, ਗੰਦੀ ਨਿਗਾਹ ਨਾਲ ਤੱਕਦੇ ਹੋਣਗੇ, ਜਿਹੜਾ ਰਾਤ ਨੂੰ ਸੁਪਨੇ ਇਹੋ ਜਿਹੇ ਆਉਂਦੇ ਆ। ਤੇ ਉਹ ਬਾਬੇ ਬਾਰੇ ਮੈਂ ਬੋਲਿਆ ਤੇ ਮੈਂ ਦੱਸਣਾ ਚਾਹੁੰਦਾ, ਮੈਨੂੰ ਨੌ ਬੰਦਿਆਂ ਦੇ ਫੋਨ ਆ ਗਏ। ਫੋਨ ਲਾ ਕੇ ਕਿਹਾ ਕਿ ਮੈਨੂੰ ਇੱਕ ਤਾਂ ਫੋਨ ਆਂਦਾ, ਤੂੰ ਤੇ ਉਹ ਬਾਬਾ ਜੀ ਦੇ ਪੈਰ ਦੀ ਰੀਸ ਨਹੀਂ ਕਰ ਸਕਦਾ, ਉਹ ਬਾਬਾ ਦੀ ਜੁੱਤੀ ਦੀ ਰੀਸ ਨਹੀਂ ਕਰ ਸਕਦਾ। ਮੈਂ ਭਾਈ ਮੈਂ ਉਹ ਬਾਬੇ ਦੀ ਜੁੱਤੀ ਦੀ ਰੀਸ ਕਰਨੀ ਵੀ ਨਹੀਂ।
ਮੈਂ ਕਿਹਾ ਮੈਂ ਜੁੱਤੀ ਦੀ ਰੀਸ ਕਰਨੀ ਵੀ ਨਹੀਂ। ਤੇ ਗੁਰੂ ਦੀ ਹਜ਼ੂਰੀ ਦੇ ਵਿੱਚ ਉਹ ਬਾਬਾ, ਤੁਸੀਂ ਸ਼ਬਦ ਉਹਦੇ Instagram ਤੇ ਰੀਲਾਂ ਵਾਇਰਲ ਹੋ ਰਹੀਆਂ ਵਾ, ਸੁਣੇ ਹੋਣ ਵੀ ਜੇ ਤੂੰ ਐੜੇ ਪਿਆਨੋ ਲੈ ਕੇ ਜੇ ਤੂੰ ਬਹਿ ਗਿਆ ਉੱਤੇ ਸਟੇਜ ਤੇ, ਤੇ ਗੁਰਬਾਣੀ ਗਾ, ਕੋਈ ਕੀਰਤਨ ਕਰ, ਸ਼ਬਦ ਗਾ। ਇੱਧਰ ਨਾਨਕ, ਉੱਧਰ ਨਾਨਕ, ਥੱਲੇ ਨਾਨਕ, ਉੱਤੇ ਨਾਨਕ, ਇਹ ਕੀ ਆ? ਕੀਰਤਨ ਆ ਇਹ? ਇੱਕ ਉਹਦੀ ਚਾਰ ਦਿਨ ਪਹਿਲਾਂ ਵੀਡੀਓ ਵਾਇਰਲ ਹੋਈ ਹੈ ਜੀ, ਉਹ ਕੀ ਕਹਿ ਰਿਹਾ ਵਾ? ਆਂਦਾ ਤੇਰੇ ਬਾਬੇ ਤੇਰਾ ਕੀਰਤਨ ਕਰਦੇ, ਲੋਕੀ ਲੋਕੀ ਕਹਿੰਦੇ ਬਾਬੇ ਸਾਰਾ ਢਿੱਡ ਭਰਦੇ। ਆ ਆ ਕੀਰਤਨ ਕਰਨ ਵਾਲਾ ਹੁੰਦਾ ਨਾ ਵੀ ਐਂ ਫੀਲ ਹੁੰਦਾ ਕਦੀ ਕਦੀ ਵੀ ਜਿੱਦਾਂ ਚਾਰ ਜਨਾਨੀਆਂ ਬੈਠੀਆਂ ਹੋਣ ਨਾ, ਚਾਰ ਬੀਬੀਆਂ ਬੈਠੀਆਂ ਹੋਣ ਤੇ ਬਹਿ ਕੇ ਮਿਹਣੇ ਮਿਹਣੇ ਹੁੰਦੀਆਂ ਵਾ। ਇਹ ਬਾਬੇ ਪੂਰਾ ਐਂ ਫੀਲ ਕਰਾ ਦਿੰਦੇ ਆ। ਕੀ ਕਰ ਰਿਹਾ ਉਹ ਕੀਰਤਨ 'ਚ? ਅਜੇ ਤੇਰੇ ਬਾਬੇ ਤੇਰਾ ਕੀਰਤਨ ਕਰਦੇ, ਲੋਕੀ ਕਹਿੰਦੇ ਆਪਣਾ ਢਿੱਡ ਭਰਦੇ। ਇਹ ਕੀਰਤਨ ਆ? ਇਹ ਮਿਹਣੇ ਮਾਰ ਰਿਹਾ ਕਿਸੇ ਨੂੰ? ਉਹਨਾਂ ਤੋਂ ਵੱਧ ਕਸੂਰਵਾਰ ਲੋਕ ਮੈਂ ਕਿਹੜੇ ਗਿਣੂੰਗਾ ਜਿਹੜੇ ਆਪਣੀਆਂ ਧੀਆਂ ਨੂੰ ਲੈ ਲੈ ਕੇ ਇਹਨਾਂ ਦੇ ਡੇਰੇ ਦੇ ਵਿੱਚ ਜਾਂਦੇ ਆ। ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ, ਧੀ ਬੜਾ ਵੱਡਾ ਅਨਮੋਲ ਖਜ਼ਾਨਾ ਗੁਰੂ ਦਾ ਦਿੱਤੇ, ਬਹੁਤ ਵੱਡੀ ਦਾਤ ਹੈ ਗੁਰੂ ਦੀ ਬਖਸ਼ੀ ਹੋਈ। ਐਵੇਂ ਆਪਣੀਆਂ ਧੀਆਂ ਨੂੰ ਲੈ ਕੇ ਇਹੋ ਜਿਹਾ ਸਾਧਾਂ ਦੇ ਕੋਲ ਨਾ ਜਾਓ। ਇਹ ਬੜੀ ਵੱਡੀ ਦਾਤ ਹੈ ਧੀ ਦੀ, ਤੇ ਐਵੇਂ ਲੈ ਕੇ ਇਹਨਾਂ ਡੇਰਿਆਂ ਦੇ ਵਿੱਚ ਨਾ ਜਾਓ। ਤੇ ਬਾਅਦ ਵਿੱਚ ਵੀਡੀਓ ਬਣਾ ਬਣਾ ਕੇ ਸਾਡੇ ਲੋਕ ਵਾਇਰਲ ਕਰਦੇ ਆ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਾਂ, ਜੇਕਰ ਇਹੋ ਜਿਹਾ ਸਾਧਾਂ ਦੇ ਡੇਰਿਆਂ ਤੇ ਜਾਇਆ ਨਾ ਜਾਵੇ, ਜੇ ਖੜਨਾ ਵਾ ਆਪਣੇ ਬੱਚਿਆਂ ਨੂੰ ਤੇ ਗੁਰੂ ਘਰ ਖੜੋ। ਇਹ ਬਾਬੇ ਦੀ ਅਜੇ ਮੈਂ ਸਵੇਰੇ ਅੱਜ ਵੀਡੀਓ ਵੇਖੀ ਹੈ, ਇਹ ਬਾਬਾ ਸਿੱਧਾ ਇਤਿਹਾਸਕ ਸਥਾਨਾਂ ਤੇ ਟਿੱਪਣੀ ਕਰ ਰਿਹਾ ਵਾ। ਵੀਡੀਓ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਆ ਉਹ ਵੀਡੀਓ ਦਾ, ਜਿੱਥੇ ਬਾਬਾ ਸਾਫ ਸਿੱਧਾ ਇਤਿਹਾਸਕ ਸਥਾਨਾਂ ਤੇ ਦਰਬਾਰ ਸਾਹਿਬ ਟਿੱਪਣੀ ਕਰ ਰਿਹਾ ਵਾ, ਕਰਤਾਰਪੁਰ ਸਾਹਿਬ ਟਿੱਪਣੀ ਕਰ ਰਿਹਾ ਵਾ। ਤੇ ਕੀ ਇਹਨਾਂ ਨੂੰ ਅਜੇ ਵੀ ਸੰਤ ਆਖੋਗੇ? ਗੁਰੂ ਨਾਨਕ ਦੇ ਘਰ ਦੇ ਸ਼ਰੀਕ ਬਣ ਕੇ ਬਹਿ ਗਏ। ਤੇ ਸੁਪਨੇ ਵੇਖੋ ਕਿਹੋ ਜਿਹੇ ਆ ਰਹੇ ਆ। ਕਿ ਬਾਬੇ ਨੂੰ ਸੁਪਨਾ ਆਵੇ ਬਾਬਾ ਕਿਤੇ ਕੋਈ ਸਿਆਲ ਦਾ ਮੌਸਮ ਆ ਰਿਹਾ ਵਾ, ਬਾਬੇ ਨੂੰ ਸੁਪਨਾ ਆਵੇ ਬਾਬਾ ਕੰਬਲ ਦਾਨ ਕਰ ਰਿਹਾ ਬੱਚਿਆਂ ਨੂੰ, ਬਾਬੇ ਨੂੰ ਸੁਪਨਾ ਆਵੇ ਬਾਬਾ ਕਿਤੇ ਗਰੀਬਾਂ ਨੂੰ ਕੋਈ ਵਸਤਰ ਲੈ ਕੇ ਦੇਵੇ ਬਾਬਾ, ਕੋਈ ਬਾਬੇ ਨੂੰ ਸੁਪਨਾ ਆਵੇ ਕਿਤੇ ਬਾਬਾ ਕੋਈ ਪਰਉਪਕਾਰ ਕਰ ਰਿਹਾ ਵਾ। ਸੁਪਨੇ ਕਿਹੋ ਜਿਹੇ ਆ ਰਹੇ ਵਿਆਹ ਦੇ। ਤੇ ਸੰਗਤ ਦੇ ਵਿੱਚ ਇਹੋ ਜਿਹੀ ਗੱਲ ਸੁਣਾ ਰਿਹਾ ਬਾਬਾ ਵੀ ਜੇ ਤੁਹਾਨੂੰ ਸੁਪਨੇ ਆ ਰਹੇ ਆ, ਜੇ ਤੁਹਾਡੇ ਦਿਮਾਗ ਦੇ ਵਿੱਚ ਇੰਨੀ ਗੰਦਗੀ ਭਰੀ ਆ, ਇੰਨਾ ਕੂੜਾ ਤੁਹਾਡੇ ਦਿਮਾਗ ਦੇ ਵਿੱਚ ਭਰਿਆ ਵਾ, ਤੇ ਹੱਥ ਜੋੜ ਕੇ ਬੇਨਤੀ ਆ ਵੀ ਸੁਪਨਾ ਤੁਸੀਂ ਵੇਖ ਲਿਆ, ਠੀਕ ਆ, ਤੇ ਮੂੰਹ 'ਚ ਜ਼ਬਾਨ ਪਾ ਕੇ ਚੁੱਪ ਹੀ ਕੀਤੇ ਰਹੋ। ਬਾਬਾ ਜੀ ਸੰਗਤ ਦੇ ਵਿੱਚ ਕਥਾ ਸੁਣਾ ਗਏ, ਸੁਪਨਾ ਆਇਆ ਸੱਠ ਸਾਲ ਦੀ ਉਮਰ ਹੋ ਗਈ। ਤੇ ਕਮਾਲ ਦੀ ਗੱਲ, ਉਹਨਾਂ ਦੇ ਚੇਲੇ ਚੇਲੀਆਂ ਹੱਸ ਰਹੇ ਆ।
ਸੁਪਨੇ ਸਾਨੂੰ ਵੀ ਆਉਂਦੇ ਆ, ਪਰ ਸਾਨੂੰ ਸੁਪਨੇ ਇਹੋ ਜਿਹੇ ਕਦੀ ਨਹੀਂ ਆਏ। ਸਾਨੂੰ ਸੁਪਨੇ ਆਉਂਦੇ ਆ ਵੀ ਸਾਡੇ ਸਾਹਮਣੇ ਅੱਠ ਦਸ ਕੈਮਰੇ ਲੱਗੇ ਆ, ਅਸੀਂ ਬੰਗਲਾ ਸਾਹਿਬ ਦੀ ਸਟੇਜ ਤੇ ਮੈਂ ਕਥਾ ਕਰ ਰਿਹਾ ਵਾਂ, ਇਹੋ ਜਿਹੇ ਸੁਪਨੇ ਮੈਨੂੰ ਆਉਂਦੇ ਆ। ਸੁਪਨੇ ਮੈਨੂੰ ਵੀ ਆਉਂਦੇ ਆ। ਮੈਨੂੰ ਸੁਪਨੇ ਆਉਂਦੇ ਆ ਵੀ ਮੈਂ ਮੰਜੀ ਸਾਹਿਬ ਤੋਂ ਕਥਾ ਕਰ ਰਿਹਾ ਵਾਂ, ਦਰਬਾਰ ਸਾਹਿਬ ਤੋਂ, ਸਾਹਮਣੇ ਸੰਗਤ ਬਹਿ ਕੇ ਸੁਣ ਰਹੀ ਆ, ਕੈਮਰੇ ਲੱਗੇ ਆ। ਇਹੋ ਜਿਹੇ ਸੁਪਨੇ ਮੈਨੂੰ ਆਉਂਦੇ ਆ। ਸੁਪਨੇ ਮੈਨੂੰ ਵੀ ਆਉਂਦੇ ਆ ਕਿ ਮੈਂ ਗਿਆਨੀ ਪਿੰਦਰਪਾਲ ਸਿੰਘ ਵਰਗੇ ਮਹਾਨ ਪ੍ਰਚਾਰਕਾਂ ਨਾਲ ਬਹਿ ਕੇ, ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਵਰਗਿਆਂ ਨਾਲ ਬੈਠਾ, ਮੈਂ ਗੱਲਾਂ ਬਾਤਾਂ ਕਰ ਰਹੇ ਹਾਂ, ਚਾਹ ਕੌਫੀ ਪੀ ਰਹੇ ਹਾਂ। ਇਹੋ ਜਿਹੇ ਸੁਪਨੇ ਮੈਨੂੰ ਆਉਂਦੇ ਆ। ਭਾਈ ਸਰਬਜੀਤ ਸਿੰਘ ਧੂੰਦੇ ਵਰਗਿਆਂ ਨਾਲ ਬੈਠਾ ਮੈਂ, ਇਹੋ ਜਿਹੇ ਸੁਪਨੇ ਮੈਨੂੰ ਆਉਂਦੇ ਆ। ਪਰ ਹਾਂ ਤੇ ਡੰਡ ਹੀ ਲਾਹ ਦੇਣੀ ਨਾ ਜਿਹੜਾ ਮੈਨੂੰ ਵਿਆਹ ਦਾ ਸੁਪਨਾ ਆਇਆ। ਇੱਕ ਮੈਂ ਬੇਨਤੀ ਕਰਾਂ, ਇਹੀ ਸੁਪਨਾ ਜੇਕਰ ਕਿਸੇ ਰਾਗੀ ਨੂੰ ਆਇਆ ਹੋਵੇ, ਕਿਸੇ ਢਾਡੀ ਨੂੰ ਆਇਆ ਹੋਵੇ, ਕਿਸੇ ਪ੍ਰਚਾਰਕ ਨੂੰ, ਕਿਸੇ ਕਵਿਸ਼ਰ ਨੂੰ ਆਇਆ ਹੋਵੇ, ਤੇ ਉਹ ਭਲਾ ਕਿਤੇ ਸੰਗਤ ਦੇ ਵਿੱਚ ਇੱਦਾਂ ਦੀ ਗੱਲ ਕਰ ਜਾਵੇ ਕਿ ਸੁਪਨਾ ਆਇਆ ਸੱਠ ਸਾਲ ਦੀ ਉਮਰ ਹੋ ਗਈ, ਇੱਦਾਂ ਦੀ ਗੱਲ ਕਰ ਜਾਵੇ, ਤੇ ਸੰਗਤਾਂ ਕੀ ਕਹਿਣਾ ਵਾ? ਸਾਡੀਆਂ ਭਾਵਨਾ ਨੂੰ ਠੇਸ ਪਹੁੰਚ ਗਈ। ਉੱਥੇ ਭਾਵਨਾ ਨੂੰ ਹੋਇਆ ਕੱਖ ਨਹੀਂ। ਬਾਬਾ ਇੰਨੀ ਅਸ਼ਲੀਲ ਗੱਲਾਂ ਕਰ ਗਿਆ ਕਥਾ ਦੇ ਵਿੱਚ, ਕੋਈ ਨਹੀਂ ਬੋਲਿਆ। ਬਾਬਾ ਬਲਜਿੰਦਰ ਸਿੰਘ ਲਾਉਣ ਨੂੰ ਜੀਅ ਨਹੀਂ ਕਰਦਾ। ਸਾਹਮਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਆ ਤੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਬਲਾਤਕਾਰ ਕੀਤਾ। ਜੱਸੀ ਬਾਬਾ ਅੱਠਾਂ ਅੱਠਾਂ ਸਾਲਾਂ ਦੇ ਜਵਾਕ ਨਹੀਂ ਬਖਸ਼ੇ। ਆ ਹੁਣ ਜਿਹਦੀ ਇੱਕ ਬਾਬੇ ਦੀ ਵੀਡੀਓ ਵਾਇਰਲ ਹੋ ਰਹੀ ਹੈ, ਬਾਬਾ ਲੱਖਾ, ਕੀ ਸਟੇਟਮੈਂਟ ਦੇ ਰਿਹਾ ਉਹ ਕਿ ਸੌ ਸੌ ਰੁਪਏ ਦੇ ਵਿੱਚ ਜਿੰਨੀਆਂ ਮਰਜ਼ੀ ਲੈ ਆਓ। ਆਪਣੇ ਆਪ ਨੂੰ ਤਾਂ ਵੀ ਸੰਤ, ਤਾਂ ਵੀ ਉਹਦੀਆਂ ਬਾਬੇ ਦੀਆਂ ਭੇਡਾਂ ਪਤਾ ਕੀ ਕਹਿ ਰਹੀਆਂ ਵਾ ਵੀ ਨਹੀਂ ਅਸੀਂ ਕੀ ਲੈਣਾ ਨਿੰਦਿਆ ਕਰਕੇ। ਮੈਂ ਹੱਥ ਜੋੜ ਕੇ ਬੇਨਤੀ ਕਰਾਂ ਵੀ ਨਿੰਦਿਆ ਕਰਨ ਦੇ ਵਿੱਚ ਤੇ ਸੱਚ ਬੋਲਣ ਦੇ ਵਿੱਚ ਫਰਕ ਹੁੰਦਾ ਵਾ। ਆ ਹੁਣ ਮੈਂ ਗੱਲ ਕੀਤੀ ਨਾ, ਮੈਨੂੰ ਵੀ ਕਈਆਂ ਦੇ ਫੋਨ ਆ ਗਏ ਸੀ, ਤੁਸੀਂ ਜੇ ਨਿੰਦਿਆ ਕਰਤੀ, ਤੁਸੀਂ ਨਿੰਦਿਆ ਕਰਤੀ। ਸਾਨੂੰ ਕੋਈ ਫਰਕ ਨਹੀਂ ਪੈਂਦਾ। ਜਦੋਂ ਸਾਨੂੰ ਫੋਨ ਆਉਂਦੇ ਆ, ਜਦੋਂ ਅਸੀਂ ਕਮੈਂਟ ਪੜ੍ਹਦੇ ਆ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਸਾਨੂੰ ਖੁਸ਼ੀ ਹੁੰਦੀ ਆ। ਕਿਹੜੀ ਗੱਲ ਦੀ ਖੁਸ਼ੀ? ਕਿ ਅੱਜ ਅਸੀਂ ਉਹ ਗੱਲ ਬੋਲੇ ਆ। ਜੇ ਅਸੀਂ ਗੱਲ ਬੋਲੇ ਆ ਤੇ ਇਹਨਾਂ ਜਿਨ੍ਹਾਂ ਨੇ ਕਿਹਾ ਵੀ ਨਿੰਦਿਆ ਕਰਤੀ, ਯਾਨੀ ਕਿ ਇਹਨਾਂ ਲੋਕਾਂ ਨੂੰ ਸਾਡੀ ਗੱਲ ਚੁਭੀ ਹੈ। ਤੇ ਜੇਕਰ ਸਾਡੀ ਗੱਲ ਚੁਭੀ ਹੈ ਤੇ ਇਹਦਾ ਮਤਲਬ ਇਹ ਆ ਵੀ ਅਸੀਂ ਆਪਣੀ ਖੁਸ਼ੀ ਫੀਲ ਕਰਦੇ ਹਾਂ। ਕਿਵੇਂ? ਤਾਂ ਕਿ ਕੌੜੀ ਦਵਾਈ ਜ਼ਿਆਦਾ ਅਸਰ ਕਰਦੀ ਆ ਇਸ ਕੰਪੇਅਰ ਟੂ ਮਿੱਠੀ ਦਵਾਈ, ਕੌੜੀ ਦਵਾਈ ਜ਼ਿਆਦਾ ਅਸਰ ਕਰਦੀ ਹੈ। ਤੇ ਅਸੀਂ ਸਾਨੂੰ ਦੁੱਖ ਨਹੀਂ ਲੱਗਦਾ। ਤੇ ਇਹ ਜਿਹੜੇ ਲੋਕ ਸਾਨੂੰ ਕਹਿੰਦੇ ਆ ਕਿ ਤੁਸੀਂ ਨਿੰਦਿਆ ਕਰਤੀ, ਤੁਸੀਂ ਨਿੰਦਿਆ ਕਰਤੀ, ਇਹ ਲੋਕ ਉਹ ਲੋਕ ਆ ਜਿਹੜੇ ਭਗਤ ਕਬੀਰ ਸਾਹਿਬ ਨੂੰ ਵੀ ਕਹਿੰਦੇ ਆ। ਜਦੋਂ ਭਗਤ ਕਬੀਰ ਸਾਹਿਬ ਕਹਿੰਦੇ ਆ ਨਾ ਕਿ ਗੱਜ ਸਾਢੇ ਤਿੰਨ ਤੇ ਧੋਤੀਆਂ ਤੇਰੇ ਪੈਣ ਤੱਗ, ਗਲੀ ਜਿੰਨਾ ਜਪ ਮਾਲੀਆਂ ਲੋਟੇ ਹੱਥ ਨੇ ਬਾਗੋ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ, ਐਸੇ ਸੰਤ ਨਾ ਮੋਕੋ ਭਾਵੇਂ ਡਾਲਾਂ ਸਿਓ ਪੇਡਾਂ ਗਟਕਾਵੇਂ। ਜਦੋਂ ਇਹੋ ਜਿਹੀ ਪੰਕਤੀ ਪੜ੍ਹ ਕੇ ਸੁਣਾਈਏ ਨਾ, ਤੇ ਇਹਨਾਂ ਲੋਕਾਂ ਦੀ ਕਿਹੜੀ ਗੱਲ ਆ, ਇਹਨਾਂ ਲੋਕਾਂ ਨੇ ਭਗਤ ਕਬੀਰ ਸਾਹਿਬ ਵਰਗਿਆਂ ਨੂੰ ਵੀ ਕਹਿ ਦੇਣਾ ਵਾ ਕਿ ਉਹਨਾਂ ਵੀ ਨਿੰਦਿਆ ਕੀਤੀ ਆ। ਸੋ ਸਾਨੂੰ ਫਰਕ ਨਹੀਂ ਪੈਂਦਾ, ਪਰ ਹੱਥ ਜੋੜ ਕੇ ਮੈਂ ਬੇਨਤੀ ਫੇਰ ਕਰਾਂਗਾ, ਧੀਆਂ ਬੜੀ ਵੱਡੀ ਦਾਤ ਆ ਗੁਰੂ ਦੀ, ਆਪਣੀਆਂ ਧੀਆਂ ਨੂੰ ਇਹਨਾਂ ਡੇਰਿਆਂ ਦੇ ਨਾਲ ਲੈ ਕੇ ਜਾਓ। ਤੁਹਾਡੀਆਂ ਧੀਆਂ ਨੇ ਗਾਂਹ, ਧੀਆਂ ਸਿਰ ਦੀ, ਧੀਆਂ ਸਿਰ ਦਾ ਤਾਜ ਹੁੰਦੀਆਂ। ਅੱਜ ਉਹ ਤੁਹਾਡੀਆਂ ਧੀਆਂ ਵਾ, ਅੱਜ ਉਹ ਤੁਹਾਡੀਆਂ ਬੱਚੀਆਂ ਵਾ। ਹੱਥ ਜੋੜ ਕੇ ਬੇਨਤੀ ਕਰੂੰਗਾ, ਅੱਜ ਉਹ ਤੁਹਾਡੀਆਂ ਬੱਚੀਆਂ ਵਾ, ਗਾਂਹ ਉਹਨਾਂ ਨੇ ਵਿਆਹ ਕਰਾ ਕੇ ਤੇ ਕਿਸੇ ਦੇ ਘਰ ਵੀ ਜਾਣਾ ਵਾ। ਤੇ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ, ਆਪਣੀਆਂ ਧੀਆਂ ਨੂੰ ਗੁਰਦੁਆਰੇ ਲੈ ਕੇ ਜਾਓ, ਆਪਣੀਆਂ ਧੀਆਂ ਦੇ ਹੱਥਾਂ ਦੇ ਵਿੱਚ ਗੁਟਕੇ ਫੜਾਇਆ ਕਰੋ, ਮੋਬਾਇਲ ਮੋਬਾਇਲ ਲਿਆ ਕਰੋ ਉਹਨਾਂ ਦੇ ਹੱਥਾਂ 'ਚ, ਉਹਨਾਂ ਦੇ ਗੁਟਕੇ ਫੜਾਇਆ ਕਰੋ। ਤੇ ਜੇ ਮੋਬਾਇਲ ਆ ਤੇ ਮੋਬਾਇਲਾਂ ਦੇ ਵਿੱਚ ਹੀ ਐਪ ਭਰ ਦਿਓ ਉਹਨਾਂ ਨੂੰ, ਸੋਫਟਵੇਅਰ ਭਰ ਦਿਓ, ਬਾਣੀ ਪੜ੍ਹਿਆ ਕਰਨ। ਐਵੇਂ ਡੇਰਿਆਂ ਤੇ ਲੈ ਕੇ ਨਾ ਜਾਓ। ਕਿੰਨੀਆਂ ਵੀਡੀਓ ਬਾਬੇ ਦੀਆਂ ਵਾਇਰਲ ਹੋ ਗਈਆਂ, ਇੰਨਾ ਕੁਝ ਹੋਣ ਤੋਂ ਬਾਵਜੂਦ ਵੀ ਸਾਨੂੰ ਅਜੇ ਵੀ ਸਮਝ ਨਹੀਂ ਆਊਗੀ। ਕਿੰਨੇ ਪਖੰਡ ਕਰਦੇ ਡੇਰਿਆਂ ਦੇ ਵਿੱਚ, ਟੋਇਲਟ ਸ਼ੀਟਾਂ ਨੂੰ ਮੱਥੇ ਟਿਕਾ ਰਹੇ ਆ, ਤਾਂ ਵੀ ਸਾਨੂੰ ਇਹ ਸਮਝ ਨਹੀਂ ਆ ਰਹੀ। ਉਹ ਤੇ ਧੰਨਵਾਦ ਹੈ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ, ਜਿਨ੍ਹਾਂ ਨੇ ਇਹੋ ਜਿਹੇ ਸਾਧਾਂ ਨੂੰ ਫੜਿਆ। ਮੈਂ ਹੱਥ ਜੋੜ ਕੇ ਬੇਨਤੀ ਕਰਾਂ, ਇਹ ਬਾਬੇ ਇੱਕ ਸਟੇਟਮੈਂਟ ਦਿੰਦੇ ਆ, ਮੈਂ ਬੜੀ ਵਾਰੀ ਸੁਣੀ ਹੈ। ਬਾਬੇ ਇਹ ਕਹਿੰਦੇ ਆ ਵੀ ਅਸੀਂ ਛੜੇ ਰਹਿ ਕੇ ਤੇ ਧਰਮ ਦਾ ਬੜਾ ਵੱਡਾ ਕੰਮ ਕਰਦੇ ਆ। ਮੈਂ ਬੇਨਤੀ ਕਰਾਂ, ਕੀ ਕਿਸੇ ਬੰਦੇ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਤੋਂ ਵੱਡਾ ਧਰਮ ਕਮਾਇਆ ਵਾ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਮਹਾਂਪੁਰਖਾਂ ਦੀ ਬਾਣੀ, ਸਾਰੇ ਜਿੰਨਿਆਂ ਨੇ ਵੀ ਬਾਣੀ ਉਚਾਰੀ ਮਹਾਂਪੁਰਖਾਂ ਨੇ, ਸਾਰੇ ਗ੍ਰਸਤੀ ਨੇ। ਦਸ ਪਾਤਸ਼ਾਹੀਆਂ ਵਾ, ਦਸਾਂ ਪਾਤਸ਼ਾਹੀਆਂ ਦੇ ਵਿੱਚੋਂ ਕੇਵਲ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਨੂੰ ਛੱਡ ਕੇ ਨੌ ਦੀਆਂ ਨੌ ਪਾਤਸ਼ਾਹੀਆਂ ਗ੍ਰਸਤੀ ਆ। ਉਹ ਵੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਕਿਉਂ ਨਹੀਂ? ਕਿਉਂਕਿ ਉਹਨਾਂ ਦੀ ਉਮਰ ਬਹੁਤ ਛੋਟੀ ਸੀ। ਤੇ ਪਰ ਕੀ ਇਹਨਾਂ ਬਾਬਿਆਂ ਨੇ, ਸਾਧਾਂ ਨੇ ਗੁਰੂ ਸਾਹਿਬ ਤੋਂ ਵੱਡਾ ਧਰਮ ਕਮਾਇਆ ਵਾ? ਇਹ ਬਾਬੇ ਕੀ ਕਹਿੰਦੇ ਆ ਕਿ ਨਹੀਂ ਜੀ, ਅਸੀਂ ਪਰਿਵਾਰ ਨੂੰ ਟਾਈਮ ਦੇ ਸਕੀਏ, ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ। ਤਾਂ ਮੈਂ ਹੱਥ ਜੋੜ ਕੇ ਬੇਨਤੀ ਇਹ ਵੀ ਕਰ ਦੇਵਾਂ, ਇਹ ਵੀ ਡਾਊਟ ਕਲੀਅਰ ਕਰ ਦੇਵਾਂ ਕਿ ਗੁਰੂ ਨਾਨਕ ਸਾਹਿਬ ਤੋਂ ਜ਼ਿਆਦਾ ਬਿਜੀ ਨਹੀਂ ਕੋਈ ਹੋ ਸਕਦਾ। ਗੁਰੂ ਸਾਹਿਬ ਨੇ ਘੁੰਮ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪ੍ਰਚਾਰ ਫੇਰੀਆਂ ਕੀਤੀਆਂ, ਆਪਣੀ ਪਰਿਵਾਰ ਦੇ ਵਿੱਚ ਵੀ ਆਉਂਦੇ ਰਹੇ। ਮੈਂ ਬੇਨਤੀ ਕਰਾਂ, ਕੋਈ ਵੀ ਬੰਦਾ ਗੁਰੂ ਨਾਨਕ ਸਾਹਿਬ ਤੋਂ ਵੱਡਾ ਧਰਮ ਨਹੀਂ ਕਮਾ ਸਕਦਾ, ਗੁਰੂ ਨਾਨਕ ਸਾਹਿਬ ਤੋਂ ਜ਼ਿਆਦਾ ਬਿਜੀ ਨਹੀਂ ਹੋ ਸਕਦਾ। ਹੁਣ ਮੈਂ ਇਹਦੇ ਬਾਬੇ ਬਾਰੇ ਬੋਲਿਆ ਸੀ, ਵੀਡੀਓ ਪਾਈ ਸੀ, ਬਾਬਿਆਂ ਦੇ ਚੇਲਿਆਂ ਨੂੰ ਗੁੱਸਾ ਲੱਗਾ ਤੇ ਬਾਬੇ ਨੇ ਮੇਰੇ ਤੇ ਸਟ੍ਰਾਈਕ ਮਾਰਤੀ, ਜਿੱਥੇ ਮੈਂ ਕਲਿੱਪ ਕੱਟ ਕੇ ਪਾਈ ਸੀ ਅਜੇ ਚਾਰ ਦਿਨ ਪਹਿਲਾਂ, ਬਾਬੇ ਨੇ ਮੇਰੇ ਤੇ ਸਟ੍ਰਾਈਕ ਮਾਰਤੀ। ਤੇ ਮੈਂ ਬਾਬਾ ਜੀ ਨੂੰ ਬੇਨਤੀ ਕਰਾਂ ਕਿ ਬਾਬਾ ਜੀ, ਜਾਂ ਤੇ ਸੰਗਤ ਦੇ ਵਿੱਚ ਇਹੋ ਜਿਹੀ ਗੱਲ ਕਰਿਆ ਨਾ ਕਰੋ, ਤੇ ਜੇ ਕਰਦੇ ਜੇ ਤੇ ਮੁੜ ਕੇ ਲੋਕਾਂ ਲੋਕੀ ਜੋ ਤੁਹਾਨੂੰ ਸੁਣਾਉਂਦੇ ਆ ਉਹ ਸੁਣਿਆ ਵੀ ਕਰੋ। ਫਿਰ ਹੁਣ ਮੇਰੇ ਤੇ ਸਟ੍ਰਾਈਕ ਮਰਾਤੀ, ਜਿਹੜੇ ਤੁਹਾਨੂੰ ਕਮੈਂਟਾਂ ਦੇ ਵਿੱਚ ਆ ਕੇ ਇੰਨੀਆਂ ਲਾਹਨਤਾਂ ਪਾਉਂਦੇ ਉਹਨਾਂ ਦਾ ਕੀ ਕਰਨਾ ਵਾ? ਤੇ ਇੱਕ ਤੁਸੀਂ ਹੋਰ ਧਿਆਨ ਦਿੱਤਾ ਹੋਵੇ, ਆ ਮੈਂ ਵੀਡੀਓ ਪਾਉਂਦਾ ਵਾਂ, ਮੈਂ ਵੀਡੀਓ ਸ਼ੂਟ ਕਰਦਾ ਵਾਂ, ਸਾਡੇ ਸਿੰਘ ਐਡਿਟ ਕਰਦੇ ਆ, ਅਸੀਂ ਅਜੇ ਤੱਕ ਕਿਸੇ ਵੀਡੀਓ ਦੇ ਕਮੈਂਟ ਬੰਦ ਨਹੀਂ ਕੀਤੇ। ਜੇ ਕਦੇ ਸਾਡੀ ਕਿਸੇ ਇੱਕ ਵੀਡੀਓ ਮੈਨੂੰ ਕੋਈ ਲੱਭ ਕੇ ਵਿਖਾ ਦੇ ਮੇਰੀ, ਮੇਰੇ ਚੈਨਲ ਤੋਂ, ਮੇਰੇ ਪੇਜ ਤੋਂ, ਮੇਰੀ Facebook I D ਤੋਂ ਕੋਈ ਇੱਕ ਵੀਡੀਓ ਲੱਭ ਕੇ ਵਿਖਾ ਦੇ ਜਿਹਦੇ ਕਮੈਂਟ ਅਸੀਂ ਬੰਦ ਕੀਤੇ ਹੋਣ। ਕਿਉਂ? ਕਿਉਂਕਿ ਅਸੀਂ ਜੇ ਗੱਲ ਕਰਦੇ ਹਾਂ ਤਾਂ ਅਸੀਂ ਲੋਕਾਂ ਦੇ ਕਮੈਂਟ ਵੀ ਸਾਨੂੰ ਆਉਂਦੇ ਆ, ਤੇ ਇਹ ਬਾਬੇ ਪਹਿਲਾਂ ਪੁੱਠੀ ਸਿੱਧੀ ਸਟੇਟਮੈਂਟ ਦੇ ਬਹਿੰਦੇ ਆ ਤੇ ਮੁੜ ਕੇ ਲੋਕਾਂ ਦੇ ਕਮੈਂਟ ਬੰਦ ਕੀਤੇ ਹੁੰਦੇ ਆ ਵੀ ਸਾਨੂੰ ਕਮੈਂਟ ਨਾ ਕਰੇ। ਅਸੀਂ ਤੇ ਹਰ ਵਾਰੀ ਨੰਬਰ ਆਪਣਾ ਸਕਰੀਨ ਤੇ ਦੇਈਦਾ ਵਾ, ਸੰਗਤਾਂ ਫੋਨ ਲਾਉਂਦੀਆਂ ਸਾਨੂੰ। ਆ ਬਾਬਿਆਂ ਨੂੰ ਬਾਬੇ ਕਿਉਂ ਨਹੀਂ ਦਿੰਦੇ ਨੰਬਰ? ਕਿਉਂਕਿ ਸਾਫ਼ ਸਿੱਧੀ ਪਤਾ ਵਾ ਕਿ ਜੇ ਕਿਸੇ ਨੇ ਫੋਨ ਲਾ ਲਿਆ, ਕਿਸੇ ਨੇ ਸਵਾਲ ਪੁੱਛ ਲਿਆ, ਜਵਾਬ ਨਹੀਂ ਆਉਣਾ। ਆ ਮੈਂ ਵੀਡੀਓ, ਸਾਡੀ ਵੀਡੀਓ ਚੱਲੀ ਆ ਜੀ, ਮੇਰੀ ਵੀਡੀਓ ਦੇ ਵਿੱਚ ਘੱਟ ਤੋਂ ਘੱਟ ਵੀ ਮੈਂ ਦਸ ਵਾਰ ਤੋਂ ਜ਼ਿਆਦਾ ਨੰਬਰ ਹੋਊਗਾ ਮੇਰਾ ਵਿੱਚ ਐਡ ਕੀਤਾ, ਸਕਰੀਨ ਤੇ ਲਾਇਆ, ਡਿਸਕ੍ਰਿਪਸ਼ਨ ਦੇ ਵਿੱਚ ਹੁੰਦਾ ਉਹ ਵੱਖਰਾ। ਸੰਗਤਾਂ ਦੇ ਫੋਨ ਆਉਂਦੇ ਸਾਨੂੰ, ਜਾਂ ਖੁਦ ਅਟੈਂਡ ਕਰਦਾ ਵਾਂ ਜਾਂ ਨਾਲ ਦੇ ਸਿੰਘ ਅਟੈਂਡ ਕਰਦੇ ਆ, ਨੰਬਰ ਦੇਈਦਾ, ਟੌਰ ਨਾਲ ਦੇਈਦਾ ਵਾ, ਪਰ ਬਾਬੇ ਦੇਣ ਨੰਬਰ ਪਤਾ ਵੀ ਜੇ ਨੰਬਰ ਕਿੰਨੇ ਫੋਨ ਲਾ ਲਿਆ ਗੜੀ ਜਵਾਬ ਨਹੀਂ ਹੋਣਾ। ਤੇ ਹੱਥ ਜੋੜ ਕੇ ਬੇਨਤੀ ਆ ਇਹਨਾਂ ਬਾਬਿਆਂ ਨੂੰ ਵੀ ਕਿ ਬਾਬਾ ਜੀ, ਜੇ ਧਰਤੀ ਤੋਂ ਤਿੰਨ ਫੁੱਟ ਉੱਤੇ ਸਟੇਜ ਤੇ ਚੜ੍ਹ ਕੇ ਬਹਿ ਜਾਂਦੇ ਜੇ ਤੇ ਇਹ ਨਾ ਸੋਚਿਆ ਕਰੋ ਵੀ ਅਸੀਂ ਮਾਰ ਕੇ ਛਾਲ ਸਟੇਜ ਤੇ ਚੜ੍ਹ ਗਏ ਆ। ਬਾਬਾ ਜੀ ਹੱਥ ਜੋੜ ਕੇ ਬੇਨਤੀ ਆ ਵੀ ਜੇ ਕੋਈ ਗੁਰਬਾਣੀ ਦੀ ਗੱਲ ਆਉਂਦੀ ਆ ਤੇ ਕਰਿਆ ਕਰੋ, ਨਹੀਂ ਆਉਂਦੀ ਆ ਥੱਲੇ ਬੈਠੇ ਰਿਹਾ ਕਰੋ, ਜਿਨ੍ਹਾਂ ਨੂੰ ਗੱਲ ਆਉਂਦੀ ਗੁਰਬਾਣੀ ਦੀ ਉਹਨਾਂ ਨੂੰ ਚਾੜਿਆ ਕਰੋ ਸਟੇਜ ਤੇ। ਇੱਥੇ ਮੈਂ ਆਪਦੇ ਪ੍ਰਚਾਰਕਾਂ ਨੂੰ, ਵੀਡੀਓ ਆਪਾਂ ਅੱਜ ਬਹੁਤੀ ਲੰਮੀ ਨਾ ਕਰੀਏ, ਪ੍ਰਚਾਰਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ, ਭਾਈ ਇਹਨਾਂ ਦੇ ਡੇਰਿਆਂ ਤੇ ਜਾ ਕੇ ਤੇ ਨਾ ਐਵੇਂ ਇਹੋ ਜਿਹੇ ਕੰਮ ਕਰੋ। ਸਭ ਤੋਂ ਵੱਡੀ ਗਲਤੀ ਮੈਂ ਬੇਨਤੀ ਕਰਾਂ ਸਾਡੇ ਪ੍ਰਚਾਰਕਾਂ ਦੀ, ਕਿਵੇਂ ਮੋਟੇ ਲਿਫਾਫੇ ਮਿਲਦੇ ਆ ਇਹਨਾਂ ਪ੍ਰਚਾਰਕਾਂ ਸਾਡਿਆਂ ਨੂੰ, ਇਹਨਾਂ ਦੇ ਡੇਰਿਆਂ ਤੋਂ। ਤੇ ਜਾ ਕੇ ਜਿੱਥੇ ਵੀ ਸੰਤ ਸ਼ਬਦ ਆਇਆ ਵਾ, ਜਿੱਥੇ ਵੀ ਬ੍ਰਹਮ ਗਿਆਨੀ ਮਹਾਂਪੁਰਸ਼ ਸ਼ਬਦ ਆਇਆ ਵਾ, ਉਹ ਪੂਰੇ ਇਹਨਾਂ ਨੂੰ ਬਾਬਾ ਸਟੇਜ ਤੇ ਇੱਧਰ ਬੈਠਾ ਹੁੰਦਾ ਵਾ, ਪ੍ਰਚਾਰਕ ਇੱਥੇ ਲਾਗੇ ਸਰੂਪ ਪ੍ਰਕਾਸ਼, ਤੇ ਪੂਰਾ ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਸੰਤ ਸ਼ਰਨ ਜੋ ਜਨ ਪਰੇ, ਤੇ ਗੱਲ ਸਾਰੀ ਸਾਧਾਂ ਤੇ ਲਾ ਕੇ ਆਉਂਦੇ ਆ। ਮਤਲਬ ਪੂਰੇ ਰੱਬ ਦੇ ਪੁੱਤ ਬਣਾ ਕੇ ਆਉਂਦੇ ਸਾਡੇ ਪ੍ਰਚਾਰਕ ਇਹਨਾਂ ਨੂੰ। ਤੇ ਹੱਥ ਜੋੜ ਕੇ ਬੇਨਤੀ ਕਰਾਂਗਾ ਪ੍ਰਚਾਰਕਾਂ ਨੂੰ ਕਿ ਭਾਈ ਨਾ ਐਵੇਂ ਇਹਨਾਂ ਦੇ ਕੋਲ ਜਾਓ, ਤੁਸੀਂ ਭੁੱਖੇ ਨਹੀਂ ਮਰਦੇ, ਗੁਰੂ ਕੀ ਸੰਗਤ ਤੁਹਾਨੂੰ ਭੁੱਖੇ ਨਹੀਂ ਮਰਨ ਦੇਗੀ। ਹੁਣ ਇਹ ਵੀ ਮੈਂ ਡਾਊਟ ਕਲੀਅਰ ਕਰਾਂ, ਜਿੱਥੇ ਵੀ ਗੁਰਬਾਣੀ ਦੇ ਵਿੱਚ ਸੰਤ ਬ੍ਰਹਮ ਗਿਆਨੀ ਸ਼ਬਦ ਆਇਆ ਵਾ, ਉਹ ਕਿਸੇ ਦੇਹਧਾਰੀ ਬਾਬੇ ਵਾਸਤੇ ਨਹੀਂ ਆਇਆ, ਦੇਹਧਾਰੀ ਬੰਦੇ ਵਾਸਤੇ ਨਹੀਂ ਆਇਆ। ਹੁਣ ਸ਼ਬਦ ਕੀ ਆ? ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ। ਹੁਣ ਦੱਸੂਗਾ ਕੋਈ ਵੀ ਕਿਹੜਾ ਬ੍ਰਹਮ ਗਿਆਨੀ ਜਿਹਨੇ ਸ੍ਰਿਸ਼ਟੀ ਬਣਾਤੀ ਹੈ? ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਹੁਣ ਦੱਸੂਗਾ ਕੋਈ ਵੀ ਕਿਹੜਾ ਬ੍ਰਹਮ ਗਿਆਨੀ ਜਿਹੜਾ ਹਮੇਸ਼ਾ ਲਈ ਅਮਰ ਆ, ਜਿਹੜਾ ਮਰਦਾ ਹੀ ਨਹੀਂਗਾ, ਕਿਹੜਾ ਬ੍ਰਹਮ ਗਿਆਨੀ ਉਹ? ਸਾਰਿਆਂ ਨੇ ਮਰਨਾ ਵਾ। ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ, ਕਿਸ ਨਾਲ ਕੀਜੈ ਦੋਸਤੀ, ਸਭ ਜਗ ਚੱਲਣਹਾਰ, ਹਮ ਆਦਮੀ ਹੈ ਇਕਦਮੀ। ਕੌਣ ਹੈ ਜਿਹੜਾ ਮਰਦਾ ਹੀ ਨਹੀਂਗਾ? ਕੌਣ ਹੈ ਜਿਹੜਾ ਅਮਰ ਆ? ਬ੍ਰਹਮ ਗਿਆਨੀ ਆਪ ਪਰਮੇਸ਼ਰ। ਉਹ ਜਿੱਥੇ ਵੀ ਬ੍ਰਹਮ ਗਿਆਨੀ ਕਿਹਾ ਨਾ, ਉਹ ਕਿਸੇ ਦੇਹਧਾਰੀ ਵਾਸਤੇ ਨਹੀਂ ਕਿਹਾ, ਉਹ ਬ੍ਰਹਮ ਗਿਆਨੀ ਇੱਕ ਅਕਾਲ ਪੁਰਖ ਦੀ ਗੱਲ ਕੀਤੀ ਹੈ। ਤੇ ਪਰ ਸਾਡੇ ਪ੍ਰਚਾਰਕ ਮੋਟੇ ਗੱਫੇ ਮਿਲਦੇ ਆ, ਡੇਰਿਆਂ ਤੇ ਜਾ ਕੇ ਕਥਾ ਕਰਦੇ ਆ, ਤੇ ਜਿੱਥੇ ਵੀ ਸੰਤ ਸ਼ਬਦ ਆਇਆ ਵਾ, ਉਹ ਸੰਤ ਸ਼ਬਦ ਦੀ ਵਿਆਖਿਆ ਉਹ ਗਲਤ ਕਰਕੇ ਅਰਥ, ਤੇ ਇਹਨਾਂ ਨੂੰ ਸੰਤ ਕਹੇ ਹੁੰਦੇ ਆ। ਤੇ ਇਹ ਢਿੱਡਲ ਜਿਹਾ ਐਡਾ ਐਡਾ ਢਿੱਡ ਕੱਢ ਕੇ ਬਾਬੇ ਅਗਾੜੀ ਬੈਠੇ ਹੁੰਦੇ ਆ। ਮੈਂ ਹੱਥ ਜੋੜ ਕੇ ਬੇਨਤੀ ਫੇਰ ਕਰਾਂਗਾ, ਮੈਂ ਨਿੰਦਿਆ ਨਹੀਂ ਕਿਸੇ ਦੀ ਕਰਦਾ, ਪਰ ਆਪਣੀਆਂ ਧੀਆਂ ਨੂੰ ਲੈ ਕੇ ਨਾ ਜਾਓ। ਤੇ ਬਾਬਿਆਂ ਨੂੰ ਬੇਨਤੀ ਹੈ ਕਿ ਬਾਬਾ ਜੀ ਸਟੇਜ ਤੇ ਚੜ੍ਹ ਕੇ ਨਾ ਧਰਤੀ ਤੋਂ ਢਾਈ ਤਿੰਨ ਫੁੱਟ ਉੱਪਰ ਬਹਿੰਦੇ ਜੇ, ਤੇ ਬੇਨਤੀ ਆ ਵੀ ਕੋਈ ਗੁਰਬਾਣੀ ਦੀ ਗੱਲ ਕਰਿਆ ਕਰੋ। ਧਰਤੀ ਤੋਂ ਉੱਪਰ ਬਹਿੰਦੇ ਜੇ ਤੇ ਕੋਈ ਸਿੱਖੀ ਨਾਲ ਜੋੜਨ ਵਾਲੀ ਗੱਲ ਕਰਿਆ ਕਰੋ। ਆਹ ਕੋਈ ਕਥਾ ਨਹੀਂ ਹੁੰਦੀ ਵੀ ਰਾਤੀ ਵਿਆਹ ਆ ਗਿਆ, ਸੁਪਨਾ ਆ ਗਿਆ, ਸੱਠ ਸਾਲ ਦੀ ਉਮਰ ਹੋ ਗਈ, ਆ ਆ ਆਹ ਕਥਾ ਨਹੀਂ ਹੁੰਦੀ। ਬਾਕੀ ਵੀਡੀਓ ਆਪਾਂ ਜ਼ਿਆਦਾ ਲੰਮੀ ਨਾ ਕਰੀਏ, ਫਤਿਹ ਬੁਲਾਈਏ ਜੀ। ਉਸ ਤੋਂ ਪਹਿਲਾਂ ਮੈਂ ਇੱਕ ਫੇਰ ਬੇਨਤੀ ਕਰਾਂਗਾ, ਭਾਈ ਘਰਾਂ ਦੇ ਵਿੱਚ ਆਪ ਬਾਣੀ ਪੜ੍ਹੋ, ਸਹਿਜ ਪਾਠ ਕਰੋ, ਅਰਥਾਂ ਸਮੇਤ ਬਾਣੀ ਪੜ੍ਹੋ।
ਤਾਂ ਜੋ ਗੁਰੂ ਸਾਹਿਬ ਨੇ ਸਾਨੂੰ ਕੀ ਸਮਝਾਉਣ ਦੀ ਯਤਨ ਕੀਤਾ ਵਾ। ਐਡਾ ਵੱਡਾ ਸਾਡੇ ਕੋਲ ਅਨਮੋਲ ਖਜ਼ਾਨਾ ਹੋਵੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਾਡੇ ਕੋਲ ਐਡੀ ਪਾਵਨ ਪਵਿੱਤਰ ਬਾਣੀ ਹੋਵੇ, ਤੇ ਕਾਹੇ ਏਕ ਬਿਨਾਂ ਚਿਤ ਲਾਈਏ, ਇੱਕ ਨੂੰ ਛੱਡ ਕੇ ਤੇ ਹੋਰ ਕਿਸੇ ਧੱਕੇ ਖਾਣ ਦੀ ਸਾਨੂੰ ਕੀ ਲੋੜ ਆ। ਹੱਥ ਜੋੜ ਕੇ ਬੇਨਤੀ ਆ ਕਿ ਭਾਈ ਆਪ ਸਹਿਜ ਪਾਠ ਕਰੋ, ਆਪ ਬਾਣੀ ਪੜ੍ਹੋ। ਸੰਸਾਰ ਤੇ ਆਪਾਂ ਆਏ ਕੀ ਲੈਣੇ ਆ, ਆਇਓ ਸੁਣਨ ਪੜ੍ਹਨ ਕਉ ਬਾਣੀ। ਹੱਥ ਜੋੜ ਕੇ ਬੇਨਤੀ ਆ, ਬਾਣੀ ਪੜ੍ਹੋ, ਆਪਣੇ ਬੱਚਿਆਂ ਨੂੰ ਬਾਣੀ ਪੜ੍ਹਾਓ, ਨਿਤਨੇਮ ਕਰਿਆ ਕਰੋ, ਸਹਿਜ ਪਾਠ ਰੱਖੋ। ਫਤਿਹ ਬੁਲਾਈਏ, ਹੋਈਆਂ ਭੁੱਲਾਂ ਦੀ ਖਿਮਾ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।